Punjab university Chandigarh Punjab university Chandigarh ਵੱਲੋਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ, ਵਿਦਿਆਰਥੀ ਵਿੰਗ ਤੇ ਉਹਨਾਂ ਦੇ ਸਹਿਯੋਗੀ ਸੰਗਠਨਾਂ ਵੱਲੋਂ ਦਸ ਤਰੀਕ ਨੂੰ ਯੂਨੀਵਰਸਿਟੀ ਬੰਦ ਦੀ ਜਿਹੜੀ ਕਾਲ ਹੈ, ਮਤਲਬ ਉਹ ਧਰਨਾ ਨਹੀਂ, ਅੰਦੋਲਨ ਨਹੀਂ, ਮਹਾਂ ਅੰਦੋਲਨ ਹੋਏਗਾ। ਦੇਸ਼ ਭਰ ਦੇ ਵਿਦਿਆਰਥੀਆਂ ਨਾਲ ਜੁੜੇ ਲੀਡਰ, ਵਿਦਿਆਰਥੀ ਵਿੰਗ, ਫਿਰ ਵੱਖ-ਵੱਖ ਸੂਬਿਆਂ ਦੇ ਉਹ ਵਿਦਿਆਰਥੀ, ਉਹ ਲੀਡਰਸ਼ਿਪ ਜਿਹੜੀ ਇਸ ਯੂਨੀਵਰਸਿਟੀਆਂ ਚੋਂ ਨਿਕਲ ਕੇ ਪੜ੍ਹ ਕੇ ਗਈ ਹੈ, ਫਿਰ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ, ਲੋਕ ਨੁਮਾਇੰਦੇ, ਕਲਾਕਾਰ ਜਗਤ, ਕਿਸਾਨ ਜਥੇਬੰਦੀਆਂ, ਰਾਜਨੀਤਿਕ ਧਿਰਾਂ ਦੇ ਨੁਮਾਇੰਦੇ ਵੱਡੀ ਗਿਣਤੀ 'ਚ ਤਿਆਰੀ ਕਰ ਰਹੇ ਨੇ ਦਸ ਤਰੀਕ ਲਈ। ਹੁਣ ਇੱਕ ਪਾਸੇ ਕੇਂਦਰ ਹੈ, ਕੇਂਦਰ ਦੀਆਂ ਏਜੰਸੀਆਂ, ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਚੰਡੀਗੜ੍ਹ ਦਾ ਪੁਲਿਸ ਤੰਤਰ ਜੰਤਰ ਹੈ, ਉਹ ਕਹਿੰਦੇ ਨਜ਼ਰ ਰੱਖ ਰਹੀ ਹੈ, ਅੰਦਾਜ਼ੇ ਲਾਏ ਜਾ ਰਹੇ ਨੇ ਕਿ ਕਿੰਨੇ ਲੋਕ ਆਉਣਗੇ, ਕਿੱਥੋਂ ਕਿੱਥੋਂ ਆਉਣਗੇ, ਕਿਹੜੇ ਰਾਹਾਂ ਤੋਂ ਆਉਣਗੇ, ਕਿੱਥੇ ਕਿੱਥੇ ਬੈਰੀਕੇਡਿੰਗ ਕਰੀਏ, ਕਿਹਨੂੰ ਕਿੱਥੇ ਕਿੱਥੇ ਰੋਕੀਏ। ਦੂਸਰੇ ਪਾਸੇ ਕੱਲ੍ਹ ਆਮ ਆਦਮੀ ਪਾਰਟੀ ਦਾ ਵਫਦ ਗਿਆ ਸੀ ਰਾਜਪਾਲ ਕੋਲ ਕਿ ਜੀ ਅਸੀਂ ਮੈਮੋਰੈਂਡਮ ਦੇ ਆਏ। ਉਸ ਤੋਂ ਬਾਅਦ ਦੋ ਮੈਂਬਰ ਪਾਰਲੀਮੈਂਟ ਸਾਡੇ ਗਏ ਸੀ ਯੂਨੀਵਰਸਿਟੀ ਵਿਦਿਆਰਥੀਆਂ ਨੂੰ ਮਿਲਣ। ਉੱਥੇ ਕੁਝ ਵਿਦਿਆਰਥੀਆਂ ਵੱਲੋਂ ਲਲਕਾਰ ਵਿੰਗ ਆ ਜਿਹੜਾ ਵਿਦਿਆਰਥੀਆਂ ਦਾ, ਉਹਦੇ ਵੱਲੋਂ ਜਾਂ ਕੁਝ ਹੋਰ ਵੱਲੋਂ ਸਵਾਲ ਜਵਾਬ ਕੀਤੇ, ਜਿਹ 'ਚੋਂ ਬਾਅਦ ਚੋਂ ਮੋਰਚਾ ਲਾਉਣ ਵਾਲੀ ਧਿਰ ਨੇ, ਜਿਹੜੇ ਵਿਦਿਆਰਥੀ ਵਿੰਗ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹਨਾਂ ਲਾਉਣਾ ਹੈ, ਉਹਨਾਂ ਦੀ ਅਗਵਾਈ ਕਰ ਰਹੀ ਧਿਰ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਤਰੀਕਾ ਕਾਰ ਸਹੀ ਨਹੀਂ ਗਾ, ਅਸੀਂ ਕਿਸੇ ਦੇ ਖਿਲਾਫ ਨਹੀਂ, ਸਰਕਾਂ ਦੇ ਸਰਕਾਰ ਹੀ ਸਰਕਾਰੀ ਧਿਰ ਵੀ, ਰਾਜਨੀਤਿਕ ਧਿਰਾਂ ਵੀ, ਬਾਕੀ ਨੁਮਾਇੰਦੇ ਵੀ ਆ ਕੇ ਸਾਥ ਦੇਣ, ਇਹ ਇਹ ਠੀਕ ਨਹੀਂ ਹੋਇਆ। ਪਰ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਲਈ ਇੱਕ ਚੁਣੌਤੀ ਹੈ। ਉਹ ਚੁਣੌਤੀ ਇਹ ਹੈ ਕਿ ਹੁਣ ਤੱਕ ਪੰਜਾਬ ਦੇ ਵੱਲੋਂ ਜਿਹੜੀ ਵੀ ਕੋਈ ਧਿਰ ਧਰਨਾ ਲਾਉਣ ਲਈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੱਲ ਨੂੰ ਆਉਂਦੀ ਹੈ, ਉਹਨੂੰ ਪਿੱਛਾਂ ਰੋਕਣ ਦੀ ਕੋਸ਼ਿਸ਼ ਪੰਜਾਬ ਸਰਕਾਰ ਵੀ ਕਰਦੀ ਹੈ ਤੇ ਰਹਿੰਦੀ ਖੁੰਦੀ ਕਸਰ ਚੰਡੀਗੜ੍ਹ ਪੁਲਿਸ ਕੱਢ ਦਿੰਦੀ ਹੈ ਕਿ ਲਓ ਜੀ, ਇਸ ਤਾਂ ਜਾਣ ਨਹੀਂ ਦਿੰਦੇ, ਆ ਵੇਰਕਾ ਚੌਂਕ ਤੋਂ ਅੱਗੇ ਨਹੀਂ ਆ ਸਕਦੇ ਜੀ, ਆ ਐਂਟਰੀ ਪੁਆਇੰਟ ਤੋਂ ਅੱਗੇ ਨਹੀਂ ਜਾ ਸਕਦੇ ਜੀ, ਆ ਜੀਰਕਪੁਰ ਵਾਲੇ ਪਾਸਿਓਂ ਅੱਗੇ ਨਹੀਂ ਆ ਸਕਦੇ ਜੀ। ਇਹ ਤੈਅ ਕੀਤਾ ਹੋਇਆ। ਹੁਣ ਕੱਲ੍ਹ ਨੂੰ ਪੰਜਾਬ ਸਰਕਾਰ, ਪੰਜਾਬ ਪੁਲਿਸ ਕਿੱਧਰ ਖੜੂਗੀ ਦਸ ਤਰੀਕ ਨੂੰ, ਸਵਾਲ ਇਹ ਹੈ ਕਿ ਕੀ ਪੰਜਾਬ ਦੀਆਂ ਬਰੂਹਾਂ ਤੇ, ਹਰਿਆਣੇ ਦੀਆਂ ਬਰੂਹਾਂ ਤੇ ਉੱਥੋਂ ਦੀਆਂ ਸਰਕਾਰਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੱਲ ਨੂੰ ਆਉਂਦੇ ਉਹਨਾਂ ਲੋਕਾਂ ਨੂੰ ਰੋਕਣਗੇ ਜਿਹੜੇ ਧਰਨੇ ਸ਼ਾਮਲ ਹੋਣ ਆ ਰਹੇ ਨੇ, ਅੰਦੋਲਨ 'ਚ ਹਿੱਸਾ ਲੈਣ ਆ ਰਹੇ ਨੇ, ਯੂਨੀਵਰਸਿਟੀ ਬਚਾਉਣ ਦੀ ਕਵਾਇਦ ਲਈ ਆ ਰਹੇ ਨੇ, ਜਾਂ ਚੰਡੀਗੜ੍ਹ ਪ੍ਰਸ਼ਾਸਨ ਰੋਕੇਗਾ ਤੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਸਾਥ ਦੇਗੀ ਕਿ ਨਹੀਂ, ਇਹਨਾਂ ਦਾ ਹੱਕ ਹੈ ਜੀ, ਚੰਡੀਗੜ੍ਹ 'ਚ ਆਉਣਾ ਚਾਹੀਦਾ, ਪ੍ਰਦਰਸ਼ਨ ਕਰਨ ਆ ਰਹੇ ਨੇ, ਹਰੇਕ ਦਾ ਹੱਕ ਹੈ, ਜਾਂ ਫਿਰ ਕੇਂਦਰ ਦੇ ਦਬਕੇ ਹੇਠ ਚੁੱਪ ਕਰ ਜਾਣਗੇ। ਸੋ ਇਹ ਪਹਿਲੂ ਵੀ ਦੇਖਣ ਯੋਗ ਹੈ ਕਿ ਉਹਨਾਂ ਦਾ ਵਤੀਰਾ ਕੀ ਹੋਣ ਵਾਲਾ, ਉਹਨਾਂ ਦਾ ਤਰੀਕਾ ਕੀ ਹੋਣ ਵਾਲਾ। ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠਕ ਹੋਈ, ਗੰਭੀਰ ਬੈਠਕ ਹੋਈ। ਉਸ ਬੈਠਕ 'ਚ ਕਈ ਫੈਸਲੇ ਲਏ ਗਏ, ਨੀਤੀ ਘੜੀ ਗਈ ਦਸ ਤਰੀਕ ਨੂੰ ਲੈ ਕੇ, ਤਰੀਕਾਕਾਰ ਅਪਣਾਇਆ ਗਿਆ। ਇੱਕ ਇੱਕ ਪਹਿਲੂ ਤੇ ਇਹਦੇ ਤੇ ਗੱਲ ਹੋ ਰਹੀ ਹੈ ਕਿ ਜੇ ਰੋਕਣ ਦੀ ਕਵਾਇਦ ਹੋਈ ਤਾਂ ਹਰ ਥਾਂ ਧਰਨਾ ਚੱਲੇ।
ਤੇ ਬਾਅਦ ਚ ਉਹਨੂੰ ਕਿਤੇ ਇਕੱਠਾ ਕਰਨਾ ਹੋਵੇ ਕਰ ਲਿਆ ਜਾਵੇ। ਉਸ ਦਿਨ ਇਸ ਰੂਪ 'ਚ ਚੰਡੀਗੜ੍ਹ ਦੇ ਰਹਿੰਦੇ ਲੋਕ ਜੇ ਯੂਨੀਵਰਸਿਟੀ ਅੰਦਰ ਜਾਣਗੇ ਤਾਂ ਉਹਨਾਂ ਨੂੰ ਵੀ ਰੋਕਣ ਦੀ ਕਵਾਇਦ ਹੋਏਗੀ, ਤੇ ਜੋ ਰੋਕਣ ਦੀ ਕਵਾਇਦ ਹੁੰਦੀ ਹੈ ਫਿਰ ਯੂਨੀਵਰਸਿਟੀ ਦੇ ਗੇਟਾਂ ਤੇ ਧਰਨੇ ਲੱਗਣਗੇ, ਕਿਹੜੇ ਕਿਹੜੇ ਪਾਸੇ ਧਰਨੇ ਲੱਗਣਗੇ? ਇਹ ਸਾਰੇ ਸਵਾਲ ਵੱਡੇ ਹੋ ਗਏ ਨੇ ਕਿ ਹੋਏਗਾ ਕੀ ਉਸ ਦਿਨ। ਪਰ ਵਿਦਿਆਰਥੀਆਂ ਦੀ ਤਿਆਰੀ ਹੈ ਜੀ, ਤੇ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਲਾਕਾਰ, ਸਮਾਜਿਕ ਸੰਗਠਨ, ਰਾਜਨੀਤਿਕ ਸੰਗਠਨ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ, ਉਹ ਸਾਰੇ ਉਹਨਾਂ ਨਾਲ ਖਲੋ ਰਹੇ ਨੇ। ਸੋ ਇਹ ਲੜਾਈ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਬਣ ਗਈ ਹੈ ਤੇ ਇਹਦੇ ਉੱਤੇ ਹੁਣ ਅਗਾਂਹ ਵਧਣਾ ਬਹੁਤ ਲਾਜ਼ਮੀ ਹੋ ਗਿਆ ਕਿ ਨਹੀਂ ਤਾਂ ਇਹ ਦਸ ਤਰੀਕ ਨੂੰ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਲੜਾਈ ਕਿਸ ਰੂਪ ਚ ਅੱਗੇ ਵਧਦੀ ਹੈ। ਕਿਉਂਕਿ ਜੇ ਯੂਨੀਵਰਸਿਟੀ ਜਾਂਦੀ ਹੈ, ਕੇਂਦਰੀਕਰਨ ਹੁੰਦਾ ਹੈ, ਤਾਂ ਇਹ ਸਵਾਲ ਇਕੱਲੀ ਯੂਨੀਵਰਸਿਟੀ ਦਾ ਨਹੀਂ ਹੈ, ਸਵਾਲ ਇਹਦੇ ਨਾਲ ਸੰਬੰਧਿਤ ਦੋ ਸੌ ਦੇ ਕਰੀਬ ਕਾਲਜਾਂ ਦਾ। ਉਹ ਸਾਰੇ ਕਾਲਜ ਪ੍ਰਭਾਵਿਤ ਹੋਣਗੇ, ਉਹਨਾਂ ਦਾ ਸਾਰਾ ਕੰਟਰੋਲ ਪ੍ਰਕਿਰਿਆ ਪ੍ਰਭਾਵਿਤ ਹੋਏਗੀ। ਜਿੱਥੇ ਇਹ ਸਵਾਲ ਹੈ, ਉੱਥੇ ਕਈ ਧਿਰਾਂ ਜਿਹੜੀਆਂ ਇਸ ਯੂਨੀਵਰਸਿਟੀ ਦਾ ਹੀ ਖਾ ਪੀ ਰਹੀਆਂ ਨੇ, ਇਸੇ ਯੂਨੀਵਰਸਿਟੀ 'ਚ ਹੈਂ ਸਰਕਾਰੀ ਕੁਰਸੀਆਂ ਤੇ ਆਨੰਦ ਮਾਣ ਰਹੀਆਂ ਨੇ, ਵੱਖੋ-ਵੱਖ ਵਿਭਾਗਾਂ 'ਚ, ਵੱਖੋ-ਵੱਖ ਵਿੰਗਾਂ 'ਚ ਡਿਊਟੀਆਂ ਕਰ ਰਹੀਆਂ ਨੇ, ਔਰ ਇਸੇ ਸੈਨੇਟ 'ਚੋਂ ਨਿਕਲ ਕੇ ਆਈਆਂ ਨੇ। ਮਤਲਬ ਜਿਹੜੀ ਸੈਨੇਟ ਨੇ ਮਨਜ਼ੂਰੀ ਦਿੱਤੀ ਉਹਨਾਂ ਨੂੰ ਨੌਕਰੀ ਦੇ ਲਈ ਕਿ ਹਾਂ ਠੀਕ ਹੈ ਜੀ, ਇਹ ਐਲੀਜੀਬਲ ਆ, ਇਹਨੂੰ ਇਹ ਪੋਸਟ ਦਿੱਤੀ ਜਾਂਦੀ ਹੈ, ਉਹ ਵੀ ਸੈਨੇਟ ਦਾ ਵਿਰੋਧ ਕਰਨ ਵਾਲੇ ਸ਼ਾਮਲ ਨੇ, ਸਿਰਫ ਇਸ ਲਈ ਕਿ ਸਾਡੇ ਸਾਲ ਵੱਧ ਜਾਣ ਜੀ, ਪੰਜ ਸਾਲ ਸਾਡੇ ਜੀ ਨੌਕਰੀ ਦਾ ਪੀਰੀਅਡ ਵੱਧ ਜਾਵੇ ਜੀ, ਸਾਨੂੰ ਕੇਂਦਰੀ ਭੱਤੇ ਮਿਲ ਜਾਣ ਜੀ। ਇਹ ਤਰੀਕਾ ਕਰ ਸਿਰਫ ਉਹਦੇ ਲਈ ਆਪਣਾ ਵਿਰਸਾ ਵਿਰਾਸਤ ਟੰਗ ਦਈਏ ਫਾਹੇ। ਦੂਸਰੇ ਪਾਸੇ ਉਹ ਕੱਲਾ ਇਸ ਪਹਿਲੂ ਤੇ ਨਹੀਂ, ਉਹ ਇਹ ਨੁਕਤਾ ਵੀ ਚੱਕ ਰਹੇ ਨੇ ਜੀ ਕਿ ਤਾਂ ਸੈਨੇਟ ਬੋਝ ਹੈ ਜੀ। ਕਹਿੰਦੇ ਜੀ ਨੱਬੇ ਨੱਬੇ ਮੈਂਬਰਾਂ ਦੀ ਸੈਨੇਟ ਕੀ ਲੋੜ ਹੈ ਜੀ, ਉਹ ਤੀਹ ਮੈਂਬਰੀ ਬਣ ਜੂ, ਸਿਲੈਕਟਡ ਬਣਨੀ ਆ, ਇਲੈਕਟਡ ਨਹੀਂ। ਤੇ ਸਿਲੈਕਟਡ ਫਿਰ ਉਹਨਾਂ ਨੂੰ ਸਿਲੈਕਟ ਕਰੂਗੀ ਜਿਹੜੇ ਉੱਪਰ ਵਾਲੇ ਉਹਨਾਂ ਦੇ ਆਕਾ ਚਾਹਣਗੇ। ਸੋ ਇਸ ਲਈ ਜਿਹੜੇ ਇਹ ਕਹਿੰਦੇ ਆ ਕਿ ਨੱਬੇ ਮੈਂਬਰ ਰੱਖਣ ਨਾਲ ਆਰਥਿਕ ਬੋਝ ਪੈਂਦਾ, ਤੇ ਮੈਨੂੰ ਮੁਹੰਮਦ ਖਾਲਿਦ ਸਾਹਿਬ ਨੇ, ਪ੍ਰੋਫੈਸਰ ਨੇ ਜਿਹੜੇ ਇਸੇ ਯੂਨੀਵਰਸਿਟੀ 'ਚ ਪੜ੍ਹਾਉਂਦੇ ਰਹੇ ਨੇ, ਸੈਨੇਟ ਦਾ ਹਿੱਸਾ ਰਹੇ ਨੇ, ਸਿੰਡੀਕੇਟ ਦਾ ਹਿੱਸਾ ਰਹੇ ਨੇ, ਉਹਨਾਂ ਦਾ ਇੱਕ ਨੁਕਤਾ ਬੜਾ ਕਮਾਲ ਸੀ। ਉਹ ਕਹਿੰਦੇ ਵੀ ਕਹਿੰਦੇ ਮੇਰੇ ਕੁਝ ਨਾਲ ਦੇ ਸਾਥੀਆਂ ਨੇ ਸਵਾਲ ਖੜਾ ਕੀਤਾ ਕਿ ਦੇਖੋ ਜੀ ਇਹ ਤਾਂ ਫਿਰ ਆਰਥਿਕ ਬੋਝ ਬਣਦਾ, ਇੰਨੇ ਇੰਨੇ ਬੰਦੇ ਰੱਖ ਕੇ ਕਰਨੇ। ਕਹਿੰਦੇ ਮੈਂ ਕਿਹਾ ਫਿਰ ਸੰਸਦ ਮੈਂਬਰ ਵੀ ਆਪਾਂ ਪੰਜ ਸੌ ਤਰਤਾਲੀ ਚੁਣਦੇ, ਉਹ ਵੀ ਆਰਥਿਕ ਬੋਝ ਹੈ, ਨਾ ਚੁਣਿਆ ਕਰੀਏ, ਪੰਜ ਚਾਰ ਬੰਦਿਆਂ ਨੂੰ ਠੇਕਾ ਦੇ ਦਿੰਦੇ ਆ। ਫਿਰ ਆ ਵਿਧਾਨ ਸਭਾ ਦੇ ਆਪਾਂ ਮੈਂਬਰ ਚੁਣਦੇ ਆ, ਇਹ ਵੀ ਆਰਥਿਕ ਬੋਝ ਹੈ। ਫਿਰ ਤਾਂ ਫਿਰ ਆਪਾਂ ਕੀ ਕਰਨੇ ਪੰਜਾਬ ਤੇ ਇੱਕ ਸੌ ਸਤਾਰਾਂ ਚੁਣ ਕੇ ਪੰਜ ਸੱਤ ਬੰਦੇ ਚੁਣ ਲਿਆ ਕਰਾਂਗੇ। ਮਤਲਬ ਇਹ ਕਿਹੜਾ ਤਰੀਕਾ ਹੋਇਆ? ਸੋ ਯੂਨੀਵਰਸਿਟੀ ਨੂੰ ਮਿਟਾਉਣ ਦੀ, ਖਤਮ ਕਰਨ ਦੀ ਜਿਹੜੀ ਕਵਾਇਦ ਹੈ, ਉਹਦੇ ਉੱਤੇ ਚਾਰਾਜੋਈ ਦੇ ਲਈ ਹੁਣ ਜਿਵੇਂ ਧਿਰਾਂ ਰਣਨੀਤੀ ਘੜ ਰਹੀਆਂ ਨੇ, ਉਵੇਂ ਸਰਕਾਰਾਂ, ਏਜੰਸੀਆਂ, ਪੁਲਿਸ ਤੰਤਰ, ਸਿਵਲ ਪ੍ਰਸ਼ਾਸਨ ਇਹ ਨਜ਼ਰ ਵੀ ਰੱਖ ਰਿਹਾ ਤੇ ਨੀਤੀ ਵੀ ਕੱਢ ਰਿਹਾ। ਕੱਲੇ ਕੱਲੇ ਦੀ ਚਾਰਜ ਹੋ ਰਹੀ ਹੈ, ਕੌਣ ਕੌਣ ਆਊਗਾ, ਕਿੰਨੇ ਕਿੰਨੇ ਜਣੇ ਲੈ ਕੇ ਆਊਗਾ, ਕੀ ਕੀ ਹੋਊਗਾ, ਇਹ ਸਾਰੇ ਪਹਿਲੂ ਵਾਚਣਯੋਗ ਹੋਣਗੇ। ਇਸ ਲਈ ਇਸ ਹੋਂਦ ਦੀ ਲੜਾਈ ਦੇ ਵਿੱਚ ਕਿਹੜਾ ਕਿਹੜਾ ਆਪਣਾ ਯੋਗਦਾਨ ਪਾਉਂਦਾ, ਦੇਖਣ ਵਾਲੀ ਗੱਲ ਇਹ ਵੀ ਹੋਊਗੀ।